ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel ਗਰੀਬ ਦੀ ਦੁਨੀਆਂ, ਅੰਕ ਚੌਂਤੀਵਾਂ। ਪ੍ਰੇਮ ਦੇ ਮਾਰਗ ਤੋਂ ਅਣਭਿੱਜ ਬਾਲੜੀ ਨੂੰ ਪਿਆਰ ਦੇ ਦੇਵਤੇ ਨੇ ਅਚਾਨਕ ਹੀ ਕਿਤੋਂ ਆ ਕੇ ਵਿਖਾਲੀ ਦਿੱਤੀ। ਉਸ ਨੂੰ ਆਪਣੇ ਸੁਬਕ ਖੰਭਾਂ ਉੱਤੇ ਲੈ ਕੇ ਆਕਾਸ਼ ਵਿੱਚ ਉੱਡਿਆ ਤੇ ਆਪਣੀ ਸੁਨਹਿਰੀ ਦੁਨੀਆ ਵਿੱਚ ਉਹਨੂੰ ਜਾ ਉਤਾਰਿਆ, ਜਿੱਥੇ ਉਹ ਪ੍ਰੇਮ ਪੀਂਘ ਤੇ ਬੈਠ ਕੇ ਹੁਲਾਰਿਆਂ ਤੇ ਚੜ੍ਹੀ, ਪਰ ਹੁਲਾਰਾ ਇੰਨੇ ਜ਼ੋਰ ਦਾ ਆਇਆ ਕਿ ਪੀਂਘ ਟੁੱਟ ਗਈ ਤੇ ਉਹ ਦਾੜ ਕਰਦੀ ਭੁੰਜੇ ਜਾ ਪਟਕੀ, ਜਿੱਥੇ ਨਾ ਉਹ ਪ੍ਰੇਮ ਦਾ ਦੇਵਤਾ ਨਾ ਉਹ ਸਵਰਗੀ ਪੀਂਘ ਦੇ ਹੁਲਾਰੇ। ਮਾਲਤੀ ਮੋਟਰ ਵਿੱਚੋਂ ਉਤਰੀ ਤੇ ਕੁਝ ਵੇਤੇ ਜਾ ਕੇ ਖੜੋ ਗਈ। ਜਿੰਨਾ ਚਿਰ ਹਨੇਰੇ ਵਿੱਚ ਮੋਟਰ ਦਾ ਚਾਨਣ ਭੱਜਾ ਜਾਂਦਾ ਦਿਖਾਈ ਦਿੰਦਾ ਰਿਹਾ, ਉਹ ਉਧਰੇ ਤੱਕਦੀ ਰਹੀ। ਫਿਰ ਜਿੰਨਾ ਚਿਰ ਉਸ ਨੂੰ ਅਲੋਪ ਹੋ ਚੁੱਕੀ ਮੋਟਰ ਦੀ ਆਵਾਜ਼ ਸੁਣਾਈ ਦਿੰਦੀ ਰਹੀ, ਉਸ ਦੇ ਕੰਨ ਬਰਾਬਰ ਉਧਰੇ ਅੱਡੇ ਰਹੇ। ਪਰ ਅੱਖ ਦੇ ਫੋਰ ਵਿੱਚ ਕੁਝ ਵੀ ਬਾਕੀ ਨਹੀਂ ਸੀ, ਨਾ ਚਾਨਣ ਨਾ ਆਵਾਜ਼। ਵਰਦੇ ਮੀਂਹ ਵਿੱਚ ਮਾਲਤੀ ਕਿੰਨਾ ਹੀ ਚਿਰ ਉਸ ਹਨੇਰੀ ਸੜਕ ਤੇ ਖੜੀ ਰਹੀ। ਉਸ ਨੂੰ ਕੋਈ ਸੁੱਧ ਨਹੀਂ ਸੀ ਕਿ ਉਹ ਮੀਂਹ ਵਿੱਚ ਨੁੱਚੜ ਰਹੀ ਹੈ। ਉਸ ਨੂੰ ਯਾਦ ਆ ਰਿਹਾ ਸੀ ਆਪਣਾ ਉਹ ਵਾਕ, ਇਹ ਸੁਪਨਾ ਹੈ। ਉਹ ਸੋਚਣ ਲੱਗੀ ਕਿ ਉਹ ਵੀ ਸੁਪਨਾ, ਇਹ ਵੀ ਸੁਪਨਾ, ਸਭ ਕੁਝ ਸੁਪਨਾ ਹੀ ਸੁਪਨਾ। ਉਸ ਦੇ ਕਦਮ ਕਿਸੇ ਪਾਸੇ ਨਹੀਂ ਸਨ ਉੱਠਦੇ, ਅਗਾਂਹ ਨਾ ਪਿਛਾਂਹ। ਉਸ ਨੂੰ ਸੰਸਾਰ ਵਿੱਚ ਠਾਰ ਨਹੀਂ ਸੀ ਦਿਸਦੀ। ਸੱਖਣੀ ਸੁਨਸਾਨ ਦੁਨੀਆ, ਦਿਲ, ਦਿਮਾਗ ਤੇ ਸਰੀਰ ਸਭ ਕੁਝ ਸੱਖਣਾ, ਕੇਵਲ ਇੱਕੋ ਚੀਜ਼ ਨਾਲ ਭਰਿਆ ਹੋਇਆ, ਹਨੇਰੇ ਨਾਲ। ਕਿੰਨਾ ਹੀ ਚਿਰ ਉਸ ਨੂੰ ਆਪਣੀ ਹੋਂਦ ਦਾ ਨਾ ਹਾਲਤ ਦਾ ਖਿਆਲ ਰਿਹਾ। ਉਹ ਹੋਸ਼ ਵਿੱਚ ਹੁੰਦੀ ਹੋਈ ਵੀ ਬੇਹੋਸ਼ ਸੀ, ਜਿਉਂਦੀ ਹੋਈ ਵੀ ਮੁਰਦਾ। ਕੁਝ ਕਦਮਾਂ ਦੀ ਦੂਰੀ ਤੋਂ ਉਸ ਨੂੰ ਕੋਈ ਚਾਨਣ ਆਪਣੀ ਵੱਲ ਆਉਂਦਾ ਦਿਸਿਆ, ਪਰ ਝੱਟ ਕੁ ਪਿੱਛੋਂ ਹੀ ਬੁਝ ਗਿਆ। ਫਿਰ ਵੀ ਉਸ ਨੂੰ ਜਾਪਿਆ ਜਿਵੇਂ ਕੋਈ ਉਸ ਵੱਲ ਵਧਿਆ ਆ ਰਿਹਾ ਹੈ। ਹਨੇਰੇ ਕਰਕੇ ਕੁਝ ਨਾ ਦਿਸਦਿਆਂ ਹੋਇਆ ਚਿੱਕੜ ਵਿੱਚ ਕਿਸੇ ਦੇ ਤੁਰਨ ਦੀ ਚੱਪੜ-ਚੱਪੜ ਆਵਾਜ਼ ਉਸ ਨੂੰ ਸੁਣਾਈ ਦੇ ਰਹੀ ਸੀ। ਝੱਟ ਹੀ ਕੋਈ ਕਾਲਾ ਜਿਹਾ ਮਨੁੱਖੀ ਆਕਾਰ ਉਸ ਨੂੰ ਦਿਸਿਆ, ਜਿਹੜਾ ਸੜਕੇ ਸੜਕੇ ਆਉਂਦਾ ਹੋਇਆ ਉਸ ਦੇ ਸਾਹਮਣੇ ਆ ਕੇ ਰੁਕ ਗਿਆ। ਆਵਾਜ਼ ਆਈ, ਕੌਣ ਹੈ? ਤੇ ਆਵਾਜ਼ ਦੇਣ ਵਾਲਾ ਮਾਲਤੀ ਦੇ ਪਾਸ ਆ ਗਿਆ। ਹੈ ਮਾਲਾ ਮੇਰੀ ਬੱਚੀ। ਮਾਲਤੀ ਨੇ ਚਾਚੇ ਕਮਰ ਦੀ ਆਵਾਜ਼ ਪਛਾਣ ਲਈ, ਜਿਸ ਦੇ ਹੱਥ ਵਿੱਚ ਬੁਝੀ ਹੋਈ ਲਾਲਟੇਨ ਸੀ। ਪੁੱਤਰ, ਤੂੰ ਇੱਥੇ ਖੜੋਤੀ ਏਂ? ਉਸਨੇ ਮਾਲਤੀ ਦੇ ਭਿੱਜੇ ਹੋਏ ਸਰੀਰ ਉੱਤੇ ਕੰਬਲ ਲਪੇਟਦਿਆਂ ਕਿਹਾ, ਮੈਂ ਤੇ ਖੱਪ ਗਿਆ ਤੈਨੂੰ ਭਾਲਦਾ, ਚੱਲ ਘਰ ਨੂੰ। ਬਿਨਾਂ ਕੁਝ ਬੋਲ ਬੋਲਦਿਆਂ ਮਾਲਤੀ ਉਸਦੇ ਨਾਲ ਤੁਰ ਪਈ। ਤੇ ਪੁੱਤਰ, ਰਾਹ ਵਿੱਚ ਕਮਰ ਨੇ ਉਸਨੂੰ ਪੁੱਛਿਆ, ਐਨਾ ਚਿਰ ਕਰ ਦੇਣਾ ਸੀ? ਮਾਲਤੀ ਚੁੱਪ ਸੀ, ਸ਼ਾਇਦ ਉਸਨੇ ਸੁਣਿਆ ਵੀ ਨਹੀਂ ਸੀ। ਕਮਰ ਸਮਝਿਆ ਸ਼ਾਇਦ ਠੰਡ ਕਰਕੇ ਉਹ ਬੋਲ ਨਹੀਂ ਸਕਦੀ। ਉਸਨੇ ਕਦਮ ਹੋਰ ਤੇਜ਼ ਕੀਤੇ। ਹਵੇਲੀ ਆ ਗਈ। ਦਰਵਾਜ਼ੇ ਦੀ ਚੁੰਗਾਠ ਨਾਲ ਲੱਗੀ ਹੋਈ ਸਲੀਮਾ ਬਾਹਰ ਝਾਕ ਰਹੀ ਸੀ। ਮੀਂਹ ਤੋਂ ਬਚਣ ਲਈ ਉਸਨੇ ਸਿਰ ਤੇ ਬੋਰੀ ਦਾ ਤੱਪੜ ਲਿਆ ਹੋਇਆ ਸੀ। ਮਾਲਤੀ ਨੂੰ ਆਉਂਦੀ ਤੱਕ ਕੇ ਉਸਨੂੰ ਜਾਨ ਪੈ ਗਈ। ਕਮਰ ਨੇ ਦੂਰੋਂ ਹੀ ਆਵਾਜ਼ ਦਿੱਤੀ, ਆ ਗਈ ਉਹ। ਨੁੱਚੜ ਰਹੀ ਮਾਲਤੀ ਨੂੰ ਸਲੀਮਾ ਨੇ ਬੇਤਹਾਸ਼ਾ ਜੱਫੀ ਵਿੱਚ ਘੁੱਟ ਲਿਆ। ਰਾਣੀ ਧੀ ਨੇ ਅੱਜ ਇੰਨਾ ਅਵੇਰਾ ਕਰ ਛੱਡਣਾ ਸੀ। ਮਾਲਤੀ ਨਾ ਬੋਲੀ ਤੇ ਨਾ ਹੀ ਉਸ ਵੱਲ ਤੱਕੀ। ਅੰਦਰ ਲੈ ਚੱਲ ਸੂ ਛੇਤੀ, ਕਮਰ ਉਹਨੂੰ ਗੁੱਸੇ ਨਾਲ ਬੋਲਿਆ। ਕੁੜੀ ਦੀ ਜਾਨ ਪਈ ਨਿਕਲਦੀ ਏ ਪਾਲੇ ਨਾਲ ਤੇ ਇਹ ਵੇਖਣ ਡਈ ਹੋਈ ਏ। ਕਮਰ ਬਾਹਰਲੀ ਛਪਰੀ ਹੇਠ ਗਿਆ ਤੇ ਸਲੀਮਾ ਨੇ ਮਾਲਤੀ ਨੂੰ ਅੰਦਰ ਲਿਜਾ ਕੇ ਸਭ ਤੋਂ ਪਹਿਲਾਂ ਉਸਦੇ ਕੱਪੜੇ ਬਦਲਾਏ। ਫਿਰ ਝੱਟ ਚੁੱਲ੍ਹੇ ਵਿੱਚ ਅੱਗ ਬਾਲ ਕੇ ਭੁੰਜੇ ਬੋਰੀ ਵਿਛਾ ਕੇ ਤੇ ਉਸਨੂੰ ਤੇ ਉਸ ਤੇ ਉਹਨੂੰ ਬਹਾਲ ਦਿੱਤਾ ਤੇ ਇੱਕ ਪੁਰਾਣੀ ਲੋਈ ਲਿਆ ਕੇ ਉਸ ਦੀ ਪਿੱਠ ਤੇ ਪਾ ਦਿੱਤੀ। ਮਾਲਾ, ਪਾਲਾ ਹਟਿਆ ਈ ਪੁੱਤਰ? ਅੰਦਰ ਆ ਕੇ ਕਮਰ ਨੇ ਪੁੱਛਿਆ। ਜਗਾ ਕੇ ਲਿਆਂਦੀ ਲਾਲਟੇਨ ਨੂੰ ਉਸਨੇ ਸਾਹਮਣੇ ਆਲੇ ਵਿੱਚ ਰੱਖ ਦਿੱਤਾ। ਇਸ ਦੇ ਨਿੰਮੇ ਚਾਨਣ ਵਿੱਚ ਉਸਨੇ ਜਿਉਂ ਹੀ ਮਾਲਤੀ ਦਾ ਚਿਹਰਾ ਡਿੱਠਾ, ਉਹ ਡਰ ਗਿਆ। ਮਾਲਤੀ ਦੀਆਂ ਅੱਖਾਂ ਇਸ ਤਰ੍ਹਾਂ ਰੋ ਰਹੀਆਂ ਸਨ ਜਿਵੇਂ ਮੁੱਦਤਾਂ ਦੇ ਬਿਮਾਰ ਦੀਆਂ, ਉਹਨਾਂ ਵਿੱਚ ਜਰਾ ਵੀ ਹਰਕਤ ਨਹੀਂ ਸੀ। ਇਹਨੂੰ ਕੀ ਹੋਇਆ ਏ, ਵੇਖ ਸੂ, ਉਸਨੇ ਸਲੀਮਾ ਨੂੰ ਘੁਰਕਿਆ। ਆਵਾਜ਼ਾਂ ਦੇ ਮੋਢੇ ਹਲੂਣ, ਅੱਖਾਂ ਦੇ ਪਪੋਟੇ ਦਬਾ, ਮੂੰਹ ਸਿਰ ਤੇ ਹੱਥ ਫੇਰ ਸਲੀਮਾ ਤੇ ਕਮਰ ਨੇ ਸਾਰੇ ਹੀਲੇ ਕੀਤੇ, ਪਰ ਮਾਲਤੀ ਲੱਕੜ ਵਾਂਗ ਅਹਿੱਲ ਸੀ। ਉਸ ਨੂੰ ਮੰਜੇ ਤੇ ਲਟਾ ਦਿੱਤਾ ਗਿਆ। ਦੋਵੇਂ ਸਹਿਮੇ ਖੜੇ ਸਨ। ਇਹਨੂੰ ਕੀ ਹੋ ਗਿਆ? ਇਸ ਗੱਲ ਨੇ ਉਹਨਾਂ ਦੇ ਹੋਰ ਵੀ ਸੌਤਰ ਸੁਕਾ ਦਿੱਤੇ ਕਿ ਮਾਲਤੀ ਇਕੱਲੀ ਆਈ ਸੀ, ਨਾਲ ਲੈ ਜਾਣ ਵਾਲਾ ਕਿੱਥੇ ਗਿਆ? ਕਿਉਂ ਇਹਨੂੰ ਕੱਲ ਮਕੱਲੀ ਨੂੰ ਕਾਲੀ ਬੋਲੀ ਤੇ ਮੀਂਹ ਵਰਾਂਦੀ ਰਾਤ ਵਿੱਚ ਇਸ ਤਰ੍ਹਾਂ ਛੱਡ ਗਿਆ? ਕਈ ਤਰ੍ਹਾਂ ਦੇ ਅਨੁਮਾਨ ਉਹ ਲਾਈ ਜਾ ਰਹੇ ਸਨ। ਸਲੀਮਾ ਦੀ ਨਜ਼ਰ ਜਦ ਮਾਲਤੀ ਦੀ ਛਾਤੀ ਤੇ ਪਈ ਤਾਂ ਉਹ ਹੋਰ ਵੀ ਘਬਰਾ ਉੱਠੀ। ਨੈਕਲਸ ਨਹੀਂ ਸੀ। ਸ਼ੰਕਾ ਮਿਟਾਉਣ ਲਈ ਉਸਨੇ ਟੋਹ ਟਾ ਕੇ ਵੇਖਿਆ, ਪਰ ਮਾਲਤੀ ਦਾ ਗਲਾ ਸੱਖਣਾ ਸੀ। ਮਾਲਤੀ ਦੇ ਹਵਾਸ ਕੁਝ ਟਿਕਾਣੇ ਆਏ। ਉਸਨੂੰ ਆਪਣੀ ਹਾਲਤ ਦਾ ਗਿਆਨ ਹੋਣ ਲੱਗਾ। ਹੁਣ ਤੀਕ ਉਹ ਬਿਲਕੁਲ ਸੁੰਨ ਸਮਾਧ ਸੀ। ਕੋਈ ਖਿਆਲ, ਕਿਸੇ ਦੁੱਖ ਸੁੱਖ ਦੀ ਅਨੁਭਵਤਾ ਉਸ ਵਿੱਚ ਨਹੀਂ ਸੀ। ਹੌਲੀ-ਹੌਲੀ ਉਸ ਦੀ ਸੂਰਤ ਵਿੱਚ ਮੋੜਾ ਪੈ ਰਿਹਾ ਸੀ। ਸਲੀਮਾ ਦੀ ਨਜ਼ਰ ਆਪਣੀ ਹਿੱਕ ਤੇ ਗੱਡੀ ਹੋਈ ਮਹਿਸੂਸ ਕਰਕੇ ਉਹ ਹਾਰ ਨੂੰ ਟਟੋਲਣ ਲੱਗੀ ਤੇ ਇਸ ਦੀ ਅਣਹੋਂਦ ਨੇ ਜਿਵੇਂ ਉਸ ਨੂੰ ਕੋਈ ਭੁੱਲੀ ਕਹਾਣੀ ਯਾਦ ਕਰਾ ਦਿੱਤੀ। ਮਾਲਾ, ਹਾਰ ਕਿੱਥੇ ਗਿਆ? ਉਹ ਚਲਾ ਗਿਆ, ਬਿਨਾਂ ਸਲੀਮਾ ਵੱਲ ਤੱਕਿਆ ਮਾਲਤੀ ਨੇ ਉੱਤਰ ਦਿੱਤਾ। ਚਲਾ ਗਿਆ? ਕਮਰ ਨੇ ਉਸਦੇ ਹੋਰ ਨੇੜੇ ਹੋ ਕੇ ਪੁੱਛਿਆ, ਕਿੱਥੇ ਚਲਾ ਗਿਆ ਪੁੱਤ? ਜਿੱਥੋਂ ਆਇਆ ਸੀ ਚਾਚਾ, ਗੰਭੀਰ ਤੇ ਦਾਨੀ ਜਿਹੀ ਆਵਾਜ਼ ਵਿੱਚ ਮਾਲਤੀ ਨੇ ਉੱਤਰ ਦਿੱਤਾ। ਦੋਹਾਂ ਪਤੀ ਪਤਨੀ ਵੱਲੋਂ ਉਸ ਉੱਤੇ ਕਈ ਤਰ੍ਹਾਂ ਦੇ ਪ੍ਰਸ਼ਨ ਹੋਣ ਲੱਗੇ, ਪਰ ਉਹ ਚੁੱਪ ਸਮਾਧੀ ਵਿੱਚ ਜੁੜੀ ਹੋਈ ਤੇ ਇਸ ਚੁੱਪ ਦਾ ਇੱਕ ਇੱਕ ਪਲ ਕਮਰ ਤੇ ਸਲੀਮਾ ਦੇ ਤੌਖਲੇ ਵਧਾਉਂਦਾ ਚਲਾ ਜਾ ਰਿਹਾ ਸੀ। ਅਖੀਰ ਮਾਲਤੀ ਬੋਲੀ, ਜਿਸ ਦਿੱਤਾ ਸੀ ਉਹੀ ਲੈ ਗਈ। ਦੋਵੇਂ ਜਣੇ ਮਾਲਤੀ ਦੇ ਸੁਭਾਅ ਤੋਂ ਜਾਣੂ ਸਨ, ਜਿਸ ਨੇ ਅੱਜ ਤੀਕ ਇਸ ਤਰ੍ਹਾਂ ਦੀਆਂ ਭੀੜੀਆਂ ਗੱਲਾਂ ਕਦੇ ਨਹੀਂ ਸਨ ਕੀਤੀਆਂ। ਬਾਲਾਂ ਵਰਗਾ ਹਾਸਾ, ਬਾਲਾਂ ਵਰਗੀਆਂ ਗੱਲਾਂ ਤੇ ਬਾਲਾਂ ਵਾਲੇ ਹੀ ਸਾਰੇ ਕੰਮ। ਪਰ ਇਸ ਵੇਲੇ ਜਿਹੜੀਆਂ ਦੋ ਤਿੰਨ ਗੱਲਾਂ ਮਾਲਤੀ ਦੀ ਉਮਰ ਦੇ ਮੂੰਹੋਂ ਨਿਕਲੀਆਂ, ਇਹਨਾਂ ਨੇ ਦੋਹਾਂ ਨੂੰ ਇਉਂ ਭਰਮਾ ਦਿੱਤਾ ਜਿਵੇਂ ਇੱਕਦਮ ਪੰਜ ਦਸ ਸਾਲ ਅਗਾਂਹ ਟੱਪ ਗਈ ਹੋਵੇ। ਕੀ ਆਖਿਆ ਈ? ਸਲੀਮਾ ਨੇ ਠਿਠੰਬਰ ਕੇ ਉਹਨੂੰ ਪੁੱਛਿਆ। ਜਿਸ ਦਿੱਤਾ ਸੀ, ਦਿੱਤਾ ਤੇ ਰਾਣੀ ਜੀ ਨੇ ਸੀ, ਉਹ ਲੈ ਗਈ। ਮਾਲਤੀ ਨੇ ਹਾਂ ਵਿੱਚ ਸਿਰ ਹਿਲਾਇਆ। ਕਿਉਂ? ਕਮਰ ਨੇ ਡਰ ਭਰੇ ਲਹਿਜੇ ਵਿੱਚ ਪੁੱਛਿਆ ਤੇ ਨਾਲੇ ਆਪਣੇ ਪੁੱਤਰ ਨੂੰ ਵੀ। ਮਾਲਤੀ ਦੀ ਇਸ ਗੱਲ ਨੇ ਸਾਰਾ ਭੇਤ ਖੋਲ੍ਹ ਦਿੱਤਾ। ਬਾਬੂ ਜੀ ਨੂੰ ਵੀ? ਦੋਹਾਂ ਨੇ ਸਾਂਝੀ ਆਵਾਜ਼ ਵਿੱਚ ਪੁੱਛਿਆ। ਮਾਲਤੀ ਨੇ ਮੁੜ ਹਾਂ ਵਿੱਚ ਸਿਰ ਹਿਲਾਇਆ। ਹਵਾ ਨਾਲ ਜਿਸ ਤਰ੍ਹਾਂ ਲਾਲਟੇਨ ਦੀ ਲਾਟ ਪਈ ਕੰਬਦੀ ਸੀ, ਇਸੇ ਤਰ੍ਹਾਂ ਦੋਹਾਂ ਦੇ ਦਿਲ ਕੰਬਣ ਲੱਗੇ। ਤੇ ਇਸ ਤੋਂ ਬਾਅਦ ਮਾਲਤੀ ਨੇ ਰਾਣੀ ਸਾਹਿਬਾ ਦੇ ਆਉਣ ਤੋਂ ਲੈ ਕੇ ਉਸ ਦੇ ਵਾਪਸ ਜਾਣ ਤੀਕ ਦਾ ਸਾਰਾ ਹਾਲ ਆਪਣੇ ਧਰਮ ਪਿਤਾ ਤੇ ਧਰਮ ਮਾਤਾ ਨੂੰ ਸੁਣਾ ਦਿੱਤਾ। ਸੁਣ ਕੇ ਦੋਹਾਂ ਨੇ ਮੂੰਹ ਵਿੱਚ ਉਂਗਲਾਂ ਪਾ ਲਈਆਂ।
ਅੰਕ ਪੈਂਤੀਵਾਂ। ਅਗਲੇ ਦਿਨ ਦਾ ਸੂਰਜ ਚੜ੍ਹਦਿਆਂ ਹੀ ਜੰਗਲ ਦੀ ਅੱਗ ਵਾਂਗ ਇਹ ਖ਼ਬਰ ਫੈਲ ਗਈ ਕਿ ਬਲਦੇਵ ਮਜ਼ਦੂਰਾਂ ਦਾ ਸਾਥ ਛੱਡ ਕੇ ਆਪਣੇ ਘਰ ਚਲਾ ਗਿਆ ਹੈ। ਜਿੰਨੇ ਮੂੰਹ ਓਨੀਆਂ ਗੱਲਾਂ, ਕੋਈ ਕੁਝ ਅਨੁਮਾਨ ਲਾਂਦਾ, ਕੋਈ ਕੁਝ। ਕਈਆਂ ਮਜ਼ਦੂਰਾਂ ਦੀ ਰਾਏ ਸੀ ਕਿ ਪਿਓ ਨੇ ਪੁੱਤਰ ਨੂੰ ਸੂਹੀਆ ਬਣਾ ਕੇ ਮਜ਼ਦੂਰਾਂ ਦੇ ਅੰਦਰੂਨੀ ਭੇਦ ਲੈਣ ਲਈ ਘੱਲਿਆ ਸੀ, ਜੋ ਆਪਣਾ ਮਤਲਬ ਸਾਰ ਕੇ ਚਲਦਾ ਬਣਿਆ। ਕੋਈ ਕੋਈ ਕਹਿੰਦਾ, ਜੇ ਬਲਦੇਵ ਕਿਸੇ ਜਾਤੀ ਗਰਜ ਲਈ ਹੀ ਆਇਆ ਸੀ ਤਾਂ ਉਹਨੇ ਐਨੇ ਅਡੰਬਰ ਕਿਉਂ ਰਚੇ, ਕੀ ਇਹ ਸਭ ਕੁਝ ਫਰੇਬ ਹੀ ਸੀ? ਦੋ ਤਿੰਨ ਦਿਨ ਬੀਤ ਗਏ। ਮਜ਼ਦੂਰਾਂ ਵਿੱਚ ਬੇਚੈਨੀ ਤੇ ਨਿਰਾਸ਼ਤਾ ਵੱਧਦੀ ਗਈ। ਹਵੇਲੀ ਦਾ ਵਿਹੜਾ ਹਰ ਵੇਲੇ ਆਦਮੀਆਂ ਨਾਲ ਭਰਿਆ ਰਹਿੰਦਾ। ਲੋਕੀ ਕਮਰ ਨੂੰ ਘੇਰੀ ਰੱਖਦੇ ਕਿ ਉਸ ਪਾਸੋਂ ਕੋਈ ਅਸਲੀਅਤ ਲੱਭੇ, ਪਰ ਕਮਰ ਇਸ ਬਾਰੇ ਉਹਨਾਂ ਤੋਂ ਵੀ ਵੱਧ ਬੇਖਬਰ ਸੀ। ਪਰ ਤਾਂ ਵੀ ਉਹ ਬਲਦੇਵ ਦੇ ਚਲੇ ਜਾਣ ਨੂੰ ਸ਼ੱਕੀ ਨਜ਼ਰ ਨਾਲ ਨਹੀਂ ਵੇਖ ਵੇਖ ਸਕਿਆ। ਬਲਦੇਵ ਦੇ ਚਲੇ ਜਾਣ ਦੀ ਚਿੰਤਾ ਉਸ ਨੂੰ ਸਭ ਤੋਂ ਵਧੀਕ ਸੀ ਤੇ ਇਦੋਂ ਵੀ ਬਹੁਤੀ ਚਿੰਤਾ ਉਸ ਨੂੰ ਮਾਲਤੀ ਦੀ ਸੀ, ਜਿਸ ਨੇ ਉਸ ਰਾਤ ਤੋਂ ਲੈ ਕੇ ਇੱਕ ਸ਼ਬਦ ਵੀ ਜ਼ਬਾਨੋਂ ਨਹੀਂ ਬੋਲਿਆ। ਕੁੱਲ ਤਿੰਨਾਂ ਦਿਨਾਂ ਵਿੱਚ ਉਸ ਦਾ ਰੰਗ ਬੱਗਾ ਪੂਣੀ ਹੋ ਗਿਆ ਸੀ। ਸਲੀਮਾ ਉਸ ਨੂੰ ਬਥੇਰੇ ਧੀਰਜ ਦਿਲਾਸੇ ਦੇ ਥੱਕੀ, ਪਰ ਉਹ ਪੱਥਰ ਦਾ ਪੱਥਰ ਹੋਈ ਰਹਿੰਦੀ। ਕਮਰ ਦਾ ਧਿਆਨ ਦੋ ਪਾਸੇ ਵੰਡਿਆ ਹੋਇਆ ਸੀ, ਇੱਧਰ ਮਾਲਤੀ ਦੇ ਭਵਿੱਖ ਵੱਲ ਤੇ ਉੱਧਰ ਮਜ਼ਦੂਰਾਂ ਦੇ ਵਰਤਮਾਨ ਵੱਲ। ਅੱਜ ਕਮਰ ਦੇ ਸੱਦੇ ਹੋਏ ਬਹੁਤ ਸਾਰੇ ਮਜ਼ਦੂਰ ਹਵੇਲੀ ਵਿੱਚ ਜੁੜੇ ਬੈਠੇ ਸਨ। ਸਭ ਘਬਰਾਏ ਹੋਏ ਇੱਕ ਦੂਜੇ ਉੱਤੇ ਸਵਾਲ ਕਰ ਰਹੇ ਹਨ, ਪਰ ਕਿਸੇ ਨੂੰ ਕਿਸੇ ਪਾਸੋਂ ਤਸੱਲੀ ਬਖਸ਼ ਉੱਤਰ ਨਹੀਂ ਸੀ ਮਿਲਦਾ। ਥੋੜ੍ਹੀ ਦੇਰ ਬਾਅਦ ਕਮਰ ਨੇ ਹਵੇਲੀ ਦਾ ਫਾਟਕ ਬੰਦ ਕਰ ਦਿੱਤਾ ਤੇ ਸਾਰਿਆਂ ਨੂੰ ਸੰਬੋਧਨ ਕਰਕੇ ਬੋਲਿਆ, ਭਰਾਵੋ, ਘਬਰਾਉਂਦੇ ਕਿਉਂ ਜੇ? ਆਓ ਬੈਠ ਕੇ ਕੁਝ ਸੋਚੀਏ। ਸਾਰੇ ਉਸ ਦੇ ਮਗਰ ਉੱਠ ਤੁਰੇ ਤੇ ਹਵੇਲੀ ਦੀ ਇੱਕ ਨੁੱਕਰੇ ਕਮਰ ਦੇ ਦੁਆਲੇ ਬੈਠ ਗਏ। ਕਮਰ ਬੋਲਿਆ, ਬਾਬੂ ਜੀ ਚਲੇ ਗਏ ਤਾਂ ਕੀ ਹੋਇਆ? ਅਸੀਂ ਆਪੇ ਸਭ ਕੁਝ ਕਰਾਂਗੇ, ਤੁਸੀਂ ਢਿੱਗੀ ਕਿਉਂ ਢਾਹ ਬੈਠੇ ਜੇ? ਵਿੱਚੋਂ ਇੱਕ ਬੋਲਿਆ, ਕੀ ਕਰਾਂਗੇ ਅਸੀਂ? ਤੁਹਾਡੇ ਵਿੱਚੋਂ ਕਿਹੜਾ ਹੈ ਜਿਹੜਾ ਇੱਲ ਦਾ ਨਾਂ ਕੋਕੋ ਵੀ ਜਾਣਦਾ ਹੋਵੇ? ਕਾਨੇ ਦੀ ਕਮਾਨ ਨਾਲ ਸ਼ੇਰਾਂ ਦੇ ਸ਼ਿਕਾਰ ਨਹੀਂ ਹੁੰਦੇ ਕਮਰਦੀਨਾ। ਸਭ ਕੁਝ ਹੋ ਸਕਦਾ ਹੈ ਜੇ ਸਾਡਾ ਤਫਾਕ ਕਾਇਮ ਰਹੇ। ਅਸੀਂ ਆਪਣੀ ਕਮੇਟੀ ਨੂੰ ਚਲਾਵਾਂਗੇ, ਚੰਦੇ ਉਗਰਾਵਾਂਗੇ। ਇੱਕ ਦੂਸਰਾ ਬੋਲਿਆ, ਉਹ ਬਈ ਕਾਠ ਦੀ ਬਿੱਲੀ ਤੇ ਬਣਾ ਲਓਗੇ, ਪਰ ਮਿਆਉਂ ਕੌਣ ਕਰੂ? ਇਲਮੋਂ ਬਗੈਰ ਕਿਤੇ ਕਮੇਟੀਆਂ ਚਲਦੀਆਂ ਨੇ? ਅੱਜ ਜੇ ਕਿਤੇ ਮਾਲਕਾਂ ਸਾਹਮਣੇ ਚਾਰ ਗੱਲਾਂ ਕਰਨੀਆਂ ਪੈ ਜਾਣ ਤਾਂ ਤੁਹਾਡੇ ਵਿੱਚ ਕਿਹੜਾ ਹੈ ਜਿਹੜਾ ਉਹਨਾਂ ਨਾਲ ਵਾਰਾ ਵੱਟ ਸਕੇ? ਤੁਹਾਨੂੰ ਸਾਨੂੰ ਤਾਂ ਉਹਨਾਂ ਛਿੱਬੀਆਂ ਨਾਲ ਉਡਾ ਦੇਣਾ ਏ। ਬਾਬੂ ਹੀ ਸੀ ਜਿਹੜਾ ਸਭਨਾਂ ਦੇ ਮੂੰਹ ਤੇ ਜੰਦਰੇ ਜੜ ਆਇਆ ਕਰਦਾ ਸੀ। ਕਿਸੇ ਨੂੰ ਕੁਝ ਪਤਾ ਸੁਰ ਹੈਗਾ ਹੀ ਵੀ ਬਾਬੂ ਹੁਣੀ ਚਲੇ ਕਿਉਂ ਗਏ? ਉਹਨਾਂ ਦੀ ਮਾਂ ਆਈ ਤੇ ਅੱਗੇ ਲਾ ਕੇ ਲੈ ਗਈ। ਕਮਰ ਨੇ ਥੋੜ੍ਹੇ ਵਿੱਚ ਗੱਲ ਮੁਕਾ ਦਿੱਤੀ। ਸਵਾਲਾਂ ਜਵਾਬਾਂ ਦੀ ਲੜੀ ਸ਼ੁਰੂ ਹੋ ਗਈ। ਐਵੇਂ ਦਾਈਏ ਬੰਨ੍ਹਦਾ ਸੀ ਪਹਾੜਾਂ ਜਿੱਡੇ, ਅਖੇ ਮੈਂ ਇਹ ਕਰਾਂਗਾ, ਉਹ ਕਰਾਂਗਾ। ਸੱਚ ਕਿਸੇ ਆਖਿਆ ਏ, ਅਖੇ ਕੱਚਿਆਂ ਮੂੰਹਾਂ ਤੇ ਦਾੜ੍ਹੀਆਂ ਤੇ ਫੂਕ ਮਾਰਿਆਂ ਉੱਡ ਜਾਣ। ਤੇ ਭਈ ਖਬਰੇ ਮਾਂ ਦੇ ਡਰੋਂ ਗਿਆ ਏ ਕਿ ਕੋਈ ਹੋਰ ਗੱਲ ਸੀ, ਵਿਚਲੇ ਭੇਦ ਦੀ ਕਿਸੇ ਨੂੰ ਕੀ ਸਾਰ। ਬਾਬਾ, ਇਹਨਾਂ ਵੱਡਿਆਂ ਲੋਕਾਂ ਦੇ ਖੇਖਣ ਕੌਣ ਸਮਝ ਸਕਦਾ ਏ? ਤੁਸੀਂ ਐਵੇਂ ਵਿਚਾਰੇ ਨੂੰ ਤੋਹਮਤਾਂ ਦੇਣ ਡਏ ਹੋਏ ਜੇ ਭਈ ਤੁਹਾਡਾ ਕੁਝ ਲੈ ਗਿਆ ਏ, ਕੁਝ ਨਾ ਕੁਝ ਸਵਾਰ ਹੀ ਦਿੱਤਾ ਸੂ ਨਾ। ਸਵਾਰਿਆ? ਅਸੀਂ ਤਾਂ ਅਸੀਂ ਤਾਂ ਹੀ ਜਾਂਦੇ ਜੇ ਸਾਨੂੰ ਕਿਸੇ ਬੰਨੇ ਲਾਂਦਾ। ਹੁਣ ਤੇ ਧੋਬੀ ਦੇ ਕੁੱਤੇ ਵਾਲਾ ਹਿਸਾਬ ਏ ਸਾਡਾ, ਨਾ ਘਰ ਦੇ ਰਹੇ ਨਾ ਘਾਟ ਦੇ। ਉਹਦੀ ਤੁਫੈਲ ਮਾਲਕ ਸਾਡੇ ਮਗਰ ਮਗਰ ਫਿਰਦੇ ਸਨ, ਪਰ ਜਿੱਦਣ ਦਾ ਗਿਆ ਏ ਫਿਰ ਮਚਲੇ ਹੋਏ ਬੈਠੇ ਨੇ। ਅੱਛਾ ਦੱਸੋ ਫਿਰ ਤੁਸ ਫਿਰ ਹੁਣ ਅਸੀਂ ਕਿਹਦੀ ਮਾਂ ਨੂੰ ਮਾਸੀ ਆਖੀਏ? ਬਾਬੂ ਦੀ ਉਮੀਦ ਤਾਂ ਖਤਮ ਹੋਈ। ਕਮਰ: ਪਰ ਇੱਕ ਵਾਰੀ ਅਸੀਂ ਮਿਲ ਕਿਉਂ ਨਾ ਲਈਏ ਬਾਬੂ ਹੁਣਾਂ ਨੂੰ? ਦੂਸਰਾ: ਮਿਲਣਾ ਹੁਣ ਕਿਹੜਾ ਸੁਖਾਲਾ ਏ ਉਹਨਾਂ ਦਾ, ਕੌਣ ਜਾ ਕੇ ਟੱਕਰਾਂ ਮਾਰੂ ਉਹਦੇ ਸ਼ੀਸ਼ ਮਹਿਲਾਂ ਨਾਲ? ਰਾਏ ਸਾਹਿਬ ਤੇ ਚਿੜੀ ਨਹੀਂ ਫਟਕਣ ਦਿੰਦਾ ਕੋਠੀ ਲਾਗੇ। ਆਖੋ ਤੇ ਮਈਓ ਚਲਾ ਜਾਵਾਂ। ਇੱਕ ਸਾਥੀ: ਅਗਲੇ ਫੱਟ ਮੌਲ ਗਏ ਹੋਣੇ ਨੇ ਰਾਏ ਸਾਹਿਬ ਦੇ ਹੰਟਰਾਂ ਦੇ ਸਾਰੇ। ਕਮਰ ਨੂੰ ਅਕੇਰਾ ਜਾ ਆਉਣ ਦਿਓ, ਪਤਾ ਤੇ ਲੱਗ ਜਾਊ ਨਾ ਭਈ ਬਾਬੂ ਹੋਣੀ ਕਿੰਨੇ ਕਿੰਨੇ ਪਾਣੀਆਂ ਵਿੱਚ ਨੇ। ਕਮਰ: ਚੰਗਾ, ਮੈਂ ਹੀ ਜਾਵਾਂਗਾ। ਇੱਕ ਗੱਲ ਹੋਰ ਸੁਣੀ ਜੇ? ਇੱਕ ਪਿੱਛੇ ਬੈਠੇ ਕਿਸੇ ਨੇ ਕਿਹਾ। ਕੀ? ਸਾਰਿਆਂ ਨੇ ਉਸ ਵੱਲ ਨਜ਼ਰ ਮੋੜੀ। ਸ਼ਹਿਰ ਵਿੱਚ ਅਫਵਾਹ ਫੈਲੀ ਹੋਈ ਹੈ ਹਵੇਲੀ ਬਾਬਤ। ਹਵੇਲੀ ਬਾਬਤ ਕਿਸ ਤਰ੍ਹਾਂ ਦੀ? ਇੱਕ ਨੇ ਪੁੱਛਿਆ। ਸੁਣਿਆ ਏ ਹਿੰਦੂਆਂ ਮੁਸਲਮਾਨਾਂ ਦਾ ਫਸਾਦ ਹੋਣ ਵਾਲਾ ਹੈ, ਉਸਨੇ ਦਬਵੀਂ ਆਵਾਜ਼ ਵਿੱਚ ਕਿਹਾ। ਇੱਕ ਹੋਰ ਨੇ ਪੁਸ਼ਟੀ ਕੀਤੀ, ਇਹ ਖਬਰ ਤੇ ਕੱਲ੍ਹ ਮੈਂ ਵੀ ਕਿਸੇ ਤੋਂ ਸੁਣੀ ਸੀ। ਹਿੰਦੂ ਪਏ ਆਂਹਦੇ ਨੇ ਰਾਏ ਸਾਹਿਬ ਦੀ ਹਵੇਲੀ ਵਿੱਚ ਹਿੰਦੂਆਂ ਦੀ ਇੱਕ ਕੁੜੀ ਨੂੰ ਮੁਸਲਮਾਨ ਬਣਾਇਆ ਗਿਆ ਹੈ ਤੇ ਮੁਸਲਮਾਨ ਪਏ ਰੌਲਾ ਪਾਉਂਦੇ ਨੇ ਅਖੇ ਮੁਸਲਮਾਨ ਹੋ ਚੁੱਕੀ ਕੁੜੀ ਨੂੰ ਹਿੰਦੂ ਮੁੜ ਹਿੰਦੂ ਬਣਾਉਣਾ ਚਾਹੁੰਦੇ ਨੇ। ਅਫਵਾਹਾਂ ਦਾ ਸਬੰਧ ਮਾਲਤੀ ਨਾਲ ਹੈ, ਇਹ ਸਮਝਣ ਵਿੱਚ ਦੇਰ ਨਾ ਲੱਗੀ। ਡਰ ਨਾਲ ਕਮਰ ਦੀਆਂ ਲੱਤਾਂ ਲੜਖੜਾਉਣ ਲੱਗੀਆਂ। ਉਹ ਵੀ ਕਿਤੋਂ ਸੁਣ ਆਇਆ ਸੀ। ਕਿਹੜੇ ਬੇਈਮਾਨ ਨੇ ਝੂਠੀ ਗੱਲ ਉਡਾਈ ਹੈ? ਕਮਰ ਦਾ ਇੱਕ ਗੁਆਂਢੀ ਮੁਸਲਮਾਨ ਜੋਸ਼ ਵਿੱਚ ਬੋਲਿਆ, ਸ਼ੈਂਕਰ ਦੀ ਕੁੜੀ ਸਾਡੀ ਸਭਨਾਂ ਦੀ ਧੀ ਹੈ। ਕਮਰ ਤੇ ਇਹਦੀ ਵਹੁਟੀ ਤਾਂ ਕੁੜੀ ਉੱਤੋਂ ਜਿੰਦ ਪ੍ਰਾਣ ਵਾਰਨ ਡਏ ਹੋਏ ਨੇ। ਹਵੇਲੀ ਵਿੱਚ ਪੰਜ ਚਾਰ ਘਰ ਹਿੰਦੂਆਂ ਦੇ, ਬਾਕੀ ਸਾਰੇ ਮੁਸਲਮਾਨਾਂ ਦੇ ਨੇ, ਪਰ ਸਾਰੇ ਭੈਣ ਭਰਾਵਾਂ ਵਾਂਗ ਰਹਿੰਦੇ ਨੇ। ਹਿੰਦੂ ਮੁਸਲਮਾਨਾਂ ਦਾ ਵਿਤਕਰਾ ਕਦੇ ਕਿਸੇ ਨੂੰ ਚਿੱਤ ਚੇਤੇ ਨਹੀਂ ਆਇਆ। ਇਹ ਗੱਲਾਂ ਕਿਸੇ ਸਰਕਾਰੀ ਖੂਫੀਏ ਨੇ ਉਡਾਈਆਂ ਹੋਣਗੀਆਂ। ਕਮਰ ਬੋਲਿਆ, ਭਰਾਓ, ਮੇਰਾ ਉਸ ਵਿਚਾਰੀ ਕੁੜੀ ਉੱਤੇ ਕਾਹਦਾ ਦਾਈਆ ਏ? ਅਸੀਂ ਤਾਂ ਮਮਤਾ ਦੇ ਬੰਨ੍ਹੇ ਹੋਏ ਆਂ। ਉਂਝ ਜੇ ਹਿੰਦੂਆਂ ਨੂੰ ਕੋਈ ਭਰਮ ਗੁਮਾਨ ਹੋਵੇ ਤਾਂ ਬੇਸ਼ੱਕ ਕੁੜੀ ਲੈ ਜਾਣ, ਉਹ ਜਾਣੇ, ਅਸੀਂ ਛਾਤੀ ਤੇ ਪੱਥਰ ਰੱਖ ਕੇ ਸਬਰ ਕਰ ਬਹਾਂਗੇ। ਕਹਿੰਦਿਆਂ ਕਹਿੰਦਿਆਂ ਕਮਰ ਦੀ ਆਵਾਜ਼ ਭਾਰੀ ਹੋ ਗਈ। ਉਸਨੇ ਪਿਛਾਂਹ ਮੂੰਹ ਕਰਕੇ ਅੱਖਾਂ ਪੂੰਝੀਆਂ। ਕੌਣ ਜੰਮਿਆ ਏ ਤੇਥੋਂ ਉਹਨੂੰ ਲਿਜਾਣ ਵਾਲਾ? ਹਵੇਲੀ ਦੇ ਇੱਕ ਹਿੰਦੂ ਮਜ਼ਦੂਰ ਨੇ ਅਗਾਂਹ ਹੋ ਕੇ ਕਿਹਾ, ਜੇ ਤੁਸੀਂ ਦੋਵੇਂ ਉਹਦੇ ਸਿਰ ਤੇ ਹੱਥ ਨਾ ਰੱਖਦੇ ਤਾਂ ਅੱਜ ਨੂੰ ਵਿਚਾਰੀ ਕੁੜੀ ਦੀਆਂ ਹੱਡੀਆਂ ਵੀ ਰੁਲ ਗਈਆਂ ਹੁੰਦੀਆਂ। ਤੁਹਾਡੇ ਜਿੰਨਾ ਹਿੱਤ ਕਿਸਨੇ ਕਰਨਾ ਏ ਉਹਦੇ ਨਾਲ? ਇੱਕ ਮੁਸਲਮਾਨ ਬੋਲਿਆ, ਵੇਖੋ ਹਨੇਰ ਸਾਈਂ ਦਾ, ਲੋਕਾਂ ਨੂੰ ਖੌਰੇ ਕੀ ਵਗ ਪਈਆਂ ਨੇ। ਅਖੇ ਮੁਸਲਮਾਨ ਬਣਾਈ ਗਈ ਹੈ ਤੇ ਹਿੰਦੂ ਮੁੜ ਉਹਨੂੰ ਸ਼ੁੱਧ ਕਰਨਾ ਚਾਹੁੰਦੇ ਨੇ। ਹੈ ਨਾ ਮੁੱਦਤੀ ਸੁਸਤ ਤੇ ਗਵਾਹ ਚੁਸਤ ਵਾਲੀ ਗੱਲ। ਨਾ ਕਿਸੇ ਨੂੰ ਚਿੱਤ ਨਾ ਚੇਤਾ ਤੇ ਐਵੇਂ ਬੈਠੇ ਬੈਠੇ ਘਾੜਤਾਂ ਘੜਦੇ ਰਹਿੰਦੇ ਨੇ। ਅੱਲਾ ਲਵੇ ਇਹਨਾਂ ਬੇਮੁਰਸ਼ਦਾਂ ਨੂੰ। ਅਸੀਂ ਤੇ ਸਗੋਂ ਹੋਰ ਹੀ ਪਏ ਸੋਚਦੇ ਸਾਂ ਭਈ ਬਾਬੂ ਹੁਣਾਂ ਨਾਲ ਜੇ ਸ਼ੈਂਕਰ ਦੀ ਕੁੜੀ ਦਾ ਵਿਆਹ ਹੋਵੇਗਾ, ਹਿੰਦੂ ਮੁਸਲਮਾਨ ਸਾਰੇ ਸ਼ਾਮਲ ਹੋਣਗੇ ਤੇ ਲੁਕਾਈ ਇਸ ਅਲੰਕਾਰ ਵਿਆਹ ਨੂੰ ਵੇਖ ਵੇਖ ਪਈ ਚਰਜ ਹੋਵੇਗੀ। ਪਰ ਵਿੱਚੋਂ ਇੱਕ ਬੋਲਿਆ, ਇਹੋ ਤੇ ਸਾਡੇ ਮੁਲਕ ਨੂੰ ਰੱਬ ਦੀ ਮਾਰ ਹੈ, ਰਤਾ ਕੁ ਇਤਫਾਕ ਹੋਣ ਲੱਗਦਾ ਏ ਤਾਂ ਕੋਈ ਨਾ ਕੋਈ ਨਵਾਂ ਬਖੇੜਾ ਆ ਪੈਂਦਾ ਏ। ਇੱਕ ਹੋਰ, ਤਾਈਏਂ ਤੇ ਰੰਗਰੇਜ਼ ਸੱਤ ਸਮੁੰਦਰੋਂ ਪਾਰੋਂ ਆ ਕੇ ਸਾਡੇ ਉੱਤੇ ਰਾਜ ਕਰ ਗਏ।
ਜੇ ਹਿੰਦੂ ਮੁਸਲਮਾਨ ਦਾ ਇਤਫ਼ਾਕ ਹੋ ਜਾਏ ਤਾਂ ਅੱਜੋ ਹੀ ਨਾ ਜਹਾਜ਼ੇ ਚੜ੍ਹ ਜਾਣੇ ਏ ਰੰਗਰੇਜ਼। ਦੂਜਾ, ਬਈ ਸੱਚੋਂ ਪੁੱਛੇ ਤਾਂ ਅੰਗਰੇਜ਼ਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਬੇੜੀ ਤੇ ਡੁੱਬਦੀ ਏ ਸਾਡੇ ਆਪਣਿਆਂ ਦੀ, ਜਿਹੜੇ ਝੂਠ ਦੇ ਪਹਾੜ ਉਸਾਰ ਦਿੰਦੇ ਨੇ। ਇੱਕ ਹੋਰ, ਤੇ ਉਹੋ ਜਿਹੇ ਅਕਲ ਦੇ ਅੰਨ੍ਹੇ ਨੇ ਸੁਣਨ ਵਾਲੇ, ਨਾ ਅੱਗਾਂ ਵੇਂਹਦੇ ਨੇ ਨਾ ਪਿੱਛਾਂ, ਤੇ ਛੁਰੀਆਂ ਕੁਹਾੜੀਆਂ ਫੜ ਕੇ ਉੱਠ ਵਗਦੇ ਨੇ ਮਾਂ ਮੁੱਢੋਂ। ਕਮਰ, ਭਰਾਓ ਗੱਲ ਜੇ ਸੌ ਦੀ ਇੱਕੋ, ਜੇ ਤਾਂ ਰਿਹਾ ਤੁਹਾਡੇ ਸਾਰਿਆਂ ਦਾ ਇਤਫ਼ਾਕ ਫਿਰ ਤੇ ਨਹੀਂ ਜੇ ਤੱਕ ਸਕਦਾ ਕੋਈ ਤੁਹਾਡੀ ਵਾਹ ਵੱਲ, ਤੇ ਜੇ ਤੁਸੀਂ ਖਿੰਡ ਪੁੰਡ ਗਏ ਉਹੀਓ ਬੂੜੀ ਖੋਤੀ ਤੇ ਉਹੀਓ ਰਾਮ ਦਿਆਲ ਵਾਲੀ ਗੱਲ ਹੋਣੀ ਜੇ। ਇੱਕ ਬੋਲਿਆ, ਅਸੀਂ ਕਮਰਦੀਨਾ ਮਰਦ ਮਰਦੇ ਦਮ ਤੀਕ ਇਕੱਠੇ ਰਹਾਂਗੇ ਜੇ ਕੋਈ ਸਾਡੇ ਅੱਗੇ ਲੱਗਣ ਵਾਲਾ ਹੋਵੇ। ਦੂਸਰਾ, ਸਾਨੂੰ ਆਪਣਾ ਕੋਈ ਲੀਡਰ ਚੁਣ ਲੈਣਾ ਚਾਹੀਦਾ ਹੈ, ਅਫਸਰ ਤੋਂ ਬਗੈਰ ਫੌਜ ਨਹੀਂ ਲੜ ਸਕਦੀ। ਤੀਸਰਾ, ਮੇਰੀ ਸਲਾਹ ਹੈ ਕਮਰਦੀਨ ਨੂੰ ਲੀਡਰ ਬਣਾਇਆ ਜਾਵੇ। ਜ਼ਰੂਰ ਜ਼ਰੂਰ ਕਮਰਦੀਨ ਨੂੰ ਬਣਾਇਆ ਜਾਵੇ, ਕਈ ਆਵਾਜ਼ਾਂ ਆਈਆਂ। ਕਾਫੀ ਨਾ ਨੁੱਕਰ ਤੋਂ ਬਾਅਦ ਕਮਰ ਨੂੰ ਪ੍ਰਵਾਨ ਕਰਨਾ ਪਿਆ। ਉਸ ਦੇ ਜਿੰਮੇ ਸਭ ਤੋਂ ਪਹਿਲਾਂ ਕੰਮ ਬਲਦੇਵ ਨੂੰ ਮਿਲਣ ਦਾ ਸੌਂਪਿਆ ਗਿਆ। ਧੰਨਵਾਦ।